ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋ ਸਤੰਬਰ ਨੂੰ ਸੁਪਰੀਮ ਕੋਰਟ ਵੱਲੋਂ ਇੱਕ ਹਾਈ ਪਾਵਰ ਕਮੇਟੀ ਦਾ ਗਠਨ ਕੀਤਾ ਗਿਆ ਸੀ, ਜਿਸ ਕਮੇਟੀ ਨੂੰ ਇਹ ਜ਼ਿੰਮਾ ਸੌਂਪਿਆ ਗਿਆ ਸੀ ਕਿ ਉਸ ਕਮੇਟੀ ਵੱਲੋਂ ਇਹ ਸੁਝਾਅ ਦਿੱਤੇ ਜਾਣ ਜਿਨ੍ਹਾਂ ਨਾਲ ਅੰਦੋਲਨ ਕਰ ਰਹੇ ਕਿਸਾਨ, ਉਹਨਾਂ ਦੇ ਸ਼ਿਕਵੇ ਸ਼ਿਕਾਇਤਾਂ ਨੂੰ ਦੂਰ ਕੀਤਾ ਜਾ ਸਕੇ। ਕਮੇਟੀ ਬਣਾਉਂਦੇ ਹੋਏ ਸੁਪਰੀਮ ਕੋਰਟ ਵੱਲੋਂ ਇਸ ਗੱਲ ਦੇ ਉੱਪਰ ਵੀ ਜ਼ੋਰ ਦਿੱਤਾ ਗਿਆ ਸੀ ਕਿ ਸਾਰੇ ਮਸਲੇ ਨੂੰ ਸਿਆਸਤ ਤੋਂ ਦੂਰ ਰੱਖਣਾ ਚਾਹੀਦਾ, ਇਸ ਮਸਲੇ ਉੱਪਰ ਕੋਈ ਵੀ ਸਿਆਸਤ ਨਹੀਂ ਹੋਣੀ ਚਾਹੀਦੀ। ਇਸ ਕਮੇਟੀ ਨੇ ਹੁਣ ਆਪਣੀ ਗਿਆਰਾਂ ਪੇਜਾਂ ਦੀ ਅੰਤਰਿਮ ਰਿਪੋਰਟ ਸੁਪਰੀਮ ਕੋਰਟ ਦੇ ਸਾਹਮਣੇ ਪੇਸ਼ ਕਰ ਦਿੱਤੀ ਹੈ। ਸ਼ੁੱਕਰਵਾਰ ਨੂੰ, ਫਰਾਈਡੇ ਨੂੰ, ਜਸਟਿਸ ਸੂਰਿਆਕਾਂਤ ਤੇ ਜਸਟਿਸ ਉਜਲ ਭੁਵਨ ਨੇ ਇਸ ਰਿਪੋਰਟ ਨੂੰ ਰਿਕਾਰਡ ਦੇ ਉੱਪਰ ਲੈ ਲਿਆ ਤੇ ਰਿਕਾਰਡ ਦੇ ਉੱਪਰ ਲੈਣ ਤੋਂ ਬਾਅਦ ਕਮੇਟੀ ਦੀ ਸ਼ਲਾਘਾ ਕੀਤੀ ਕਿ ਉਹਨਾਂ ਨੇ ਇਸ ਸੰਘਰਸ਼ ਨੂੰ ਸਮਾਪਤ ਕਰਨ ਲਈ ਜੋ ਕੋਸ਼ਿਸ਼ਾਂ ਕੀਤੀਆਂ ਹਨ ਤੇ ਸਾਰੇ ਮਸਲੇ ਦੇ ਮੁੱਦਿਆਂ ਨੂੰ ਜਿਵੇਂ ਉਹਨਾਂ ਨੇ ਪਰੋ ਕੇ ਇਕੱਠਾ ਕਰਕੇ ਇੱਕ ਜਗ੍ਹਾ ਦੇ ਉੱਪਰ ਸੁਪਰੀਮ ਕੋਰਟ ਦੇ ਸਾਹਮਣੇ ਰੱਖਿਆ ਹੈ, ਉਹ ਸਾਰੇ ਕੰਮ ਦੀ ਸ਼ਲਾਘਾ ਸੁਪਰੀਮ ਕੋਰਟ ਦੇ ਵੱਲੋਂ ਕੀਤੀ ਗਈ। ਹੁਣ ਇਸ ਗਿਆਰਾਂ ਪੰਨਿਆਂ ਦੀ ਰਿਪੋਰਟ ਦੇ ਵਿੱਚ ਪੈਨਲ ਨੇ ਇਹ ਕਿਹਾ ਹੈ ਕਿ ਇਹ ਜੱਗ ਜ਼ਾਹਿਰ ਹੈ ਕਿ ਦੇਸ਼ ਦੇ ਵਿੱਚ ਕਿਸਾਨੀ ਤੇ ਖਾਸ ਕਰਕੇ ਪੰਜਾਬ ਅਤੇ ਹਰਿਆਣਾ ਦੀ ਕਿਸਾਨੀ ਪਿਛਲੇ ਦੋ ਦਸ਼ਕਾਂ ਤੋਂ, ਯਾਨੀ ਕਿ ਲਗਭਗ ਵੀਹ ਸਾਲ ਤੋਂ ਲਗਾਤਾਰ ਵਧਦਾ ਹੋਇਆ ਸੰਕਟ ਝੱਲ ਰਹੀ ਹੈ। ਹਰੀ ਕ੍ਰਾਂਤੀ ਦੀ ਸ਼ੁਰੂਆਤੀ ਸਫਲਤਾ ਤੋਂ ਬਾਅਦ, ਖਾਸ ਕਰਕੇ ਉੱਨੀ ਸੌ ਪਚਾਨਵੇਂ ਦੇ ਸਾਲਾਂ ਤੋਂ ਬਾਅਦ ਪੈਦਾਵਾਰ ਦੇ ਵਿੱਚ ਆਈ ਖੜੋਤ, ਕਰਜ਼ੇ ਦਾ ਲਗਾਤਾਰ ਵਧਣਾ ਤੇ ਨਾਕਾਫੀ ਮੰਡੀ ਪ੍ਰਣਾਲੀ ਸਮੇਤ ਕਈ ਕਾਰਨ ਹਨ ਜਿਨ੍ਹਾਂ ਦੇ ਕਰਕੇ ਖੇਤੀਬਾੜੀ ਦੇ ਵਿੱਚ ਇਹ ਸੰਕਟ ਲਗਾਤਾਰ ਵੱਧ ਰਿਹਾ ਹੈ। ਨਬਾਰਡ ਦੀ ਇੱਕ report, National Bank for Agriculture and Rural Development, NABARD ਨੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਰਿਪੋਰਟ ਜਾਰੀ ਕੀਤੀ ਸੀ। ਉਸ ਰਿਪੋਰਟ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਸੰਸਥਾਵਾਂ ਦਾ ਕਰਜ਼ਾ, ਯਾਨੀ ਕਿ ਬੈਂਕਾਂ ਵੱਲੋਂ ਲਿਆ ਗਿਆ, ਫਾਈਨੈਂਸ਼ੀਅਲ ਇੰਸਟੀਚਿਊਟਸ, ਜ਼ਿਆਦਾਤਰ ਉਹਦੇ ਵਿੱਚ ਸਰਕਾਰੀ ਕੋਆਪਰੇਟਿਵ ਬੈਂਕ ਆਉਂਦੇ ਨੇ, ਉਹਨਾਂ ਵੱਲੋਂ ਲਿਆ ਗਿਆ ਕਰਜ਼ਾ ਪੰਜਾਬ ਦੀ ਕਿਸਾਨੀ ਦੇ ਸਿਰ ਤਿਹੱਤਰ ਹਜ਼ਾਰ ਛੇ ਸੌ ਤਿਹੱਤਰ ਕਰੋੜ ਰੁਪਏ ਹੈ ਤੇ ਹਰਿਆਣੇ ਦਾ ਕਰਜ਼ਾ ਪੰਜਾਬ ਤੋਂ ਵੀ ਵੱਧ ਹੈ। ਹਰਿਆਣੇ ਦੇ ਕਿਸਾਨਾਂ ਦੇ ਉੱਪਰ ਕਰਜ਼ਾ ਛਿਹੱਤਰ ਹਜ਼ਾਰ ਛੇ ਸੌ ਤੀਹ ਕਰੋੜ ਹੈ।
ਇਸ ਤੋਂ ਇਲਾਵਾ ਇੱਕ National Sample Survey Organisation N S S O, ਉਸਨੇ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਰਿਪੋਰਟ ਦਿੱਤੀ ਸੀ, ਜਿਸ ਰਿਪੋਰਟ ਵਿੱਚ ਇਹ ਦੱਸਿਆ ਗਿਆ ਸੀ ਕਿ ਜਿਹੜੇ ਗੈਰ ਸੰਸਥਾਵਾਂ ਨੇ, ਮਤਲਬ ਜਿਹੜੇ ਬੈਂਕ ਨਹੀਂ ਹੈਗੇ, ਇੰਸਟੀਟਿਊਸ਼ਨਸ ਤੋਂ ਇਲਾਵਾ ਜਿਨ੍ਹਾਂ ਦੇ ਵਿੱਚ ਆਪਾਂ ਆੜ੍ਹਤੀਏ ਮੇਨ ਆ ਜਾਂਦੇ ਨੇ, ਕਿ ਆੜ੍ਹਤੀਆਂ ਤੋਂ ਲਿਆ ਹੋਇਆ ਜਿਹੜਾ ਕਰਜ਼ਾ ਹੈ ਉਹ ਕੁੱਲ ਕਰਜ਼ੇ ਦਾ ਇੱਕੀ ਪੁਆਇੰਟ ਤਿੰਨ ਫੀਸਦੀ ਪੰਜਾਬ ਦੇ ਵਿੱਚ ਹੈ ਤੇ ਹਰਿਆਣੇ ਦੇ ਵਿੱਚ ਹੋਰ ਵੀ ਦਰ ਵੱਧ ਜਾਂਦੀ ਹੈ। ਹਰਿਆਣੇ ਵਿੱਚ ਜਿਹੜਾ ਆੜ੍ਹਤੀਆਂ ਤੋਂ ਲਿਆ ਹੋਇਆ ਕਰਜ਼ਾ ਹੈ ਉਸ ਦੀ ਜਿਹੜੀ ਸੰਖਿਆ ਹੈ ਉਹ ਬੱਤੀ ਫੀਸਦੀ ਹੋ ਜਾਂਦੀ ਹੈ। ਬੱਤੀ ਫੀਸਦੀ ਕਰਜ਼ਾ ਆੜ੍ਹਤੀਆਂ ਤੋਂ ਜਾਂ ਗੈਰ ਇੰਸਟੀਟਿਊਸ਼ਨਸ ਤੋਂ ਲਿਆ ਗਿਆ ਹੈ। ਖੇਤੀ ਦੇ ਵਿੱਚ ਘਟ ਰਿਹਾ ਰੋਜ਼ਗਾਰ ਤੇ ਖੇਤੀ ਦੇ ਵਿੱਚੋਂ ਘਟ ਰਹੀ ਆਮਦਨ, ਇਸ ਦੇ ਨਾਲ ਜੇ ਕੋਈ ਸਭ ਤੋਂ ਵੱਧ ਪ੍ਰਭਾਵਿਤ ਹੈ ਤਾਂ ਉਹ ਹੈ ਛੋਟਾ ਕਿਸਾਨ ਤੇ ਖੇਤ ਮਜ਼ਦੂਰ, ਜੋ ਕਿ ਇਸ ਆਰਥਿਕ ਤੰਗੀ ਦਾ ਪਰਤਾ ਜਿਹੜਾ ਪ੍ਰਕੋਪ ਹੈ ਉਸ ਨੂੰ ਝੱਲਣ ਦੇ ਲਈ ਮਜਬੂਰ ਰਿਹਾ ਹੈ। ਇਹ ਵੀ ਇੱਕ ਸੱਚਾਈ ਹੈ ਕਿ ਸਾਡਾ ਜਿਹੜਾ ਪੇਂਡੂ ਖੇਤਰ ਹੈ, ਰੂਰਲ ਸੁਸਾਇਟੀ ਹੈ, ਉਹ ਆਰਥਿਕ ਤੰਗੀ ਦਾ ਜ਼ਿਆਦਾ ਸ਼ਿਕਾਰ ਹੋਈ ਹੋਈ ਹੈ। ਜੇ ਆਪਾਂ ਦੇਸ਼ ਭਰ ਦੇ ਅੰਕੜੇ ਦੇਖਦੇ ਹਾਂ ਤਾਂ ਛਿਆਲੀ ਫੀਸਦੀ ਲੋਕ ਜਿਹੜੇ ਨੇ ਉਹ ਖੇਤੀ ਦੇ ਵਿੱਚ ਰੋਜ਼ਗਾਰ ਭਾਲਦੇ ਨੇ, ਉਹ ਰੋਜ਼ਗਾਰ ਦਾ ਹਿੱਸਾ ਖੇਤੀ ਦੇ ਵਿੱਚ ਉਹਨਾਂ ਦਾ ਹੁੰਦਾ ਹੈ। ਲੇਕਿਨ ਜੇ ਉਹਨਾਂ ਲੋਕਾਂ ਦੀ ਆਮਦਨੀ ਦੇਖੀ ਜਾਵੇ ਤਾਂ ਆਮਨੀ ਆਦ ਆਮਦਨੀ ਦੇ ਵਿੱਚ ਜਿਹੜਾ ਹਿੱਸਾ ਹੈ ਉਹਨਾਂ ਦਾ ਉਹ ਕੁੱਲ ਪੰਦਰਾਂ ਫੀਸਦੀ ਹੀ ਰਹਿ ਜਾਂਦਾ ਹੈ। ਇਸ ਤੋਂ ਇਲਾਵਾ ਵੱਡੇ ਪੱਧਰ ਤੇ ਜਿਹੜੀ ਛੁਪੀ ਹੋਈ ਬੇਰੁਜ਼ਗਾਰੀ ਹੈ, ਜਿਹੜੇ ਘਰ ਦੇ ਮੈਂਬਰ ਖੇਤੀ ਦੇ ਵਿੱਚ ਕੰਮ ਕਰਦੇ ਨੇ ਲੇਕਿਨ ਉਹਨਾਂ ਨੂੰ ਕੋਈ ਵੀ ਪੈਸਾ ਨਹੀਂ ਦਿੱਤਾ ਜਾਂਦਾ, ਕੋਈ ਵੀ ਤਨਖਾਹ ਨਹੀਂ ਮਿਲਦੀ ਹੈ, ਉਹ ਵੀ ਸਾਰੇ ਇਸ ਗਰੀਬੀ ਦਾ ਸ਼ਿਕਾਰ ਹੋ ਰਹੇ ਹਨ। ਇਸ ਤੋਂ ਇਲਾਵਾ ਜਿਹੜੇ ਵਾਤਾਵਰਨ ਦੇ ਵਿੱਚ ਬਦਲਾਅ ਆ ਰਹੇ ਨੇ, ਜ਼ਮੀਨੀ ਦੇ ਹੇਠਲਾ ਜਿਹੜਾ ਪਾਣੀ ਹੈ ਉਹਦਾ ਪੱਧਰ ਲਗਾਤਾਰ ਗਿਰ ਰਿਹਾ ਹੈ, ਕਈ ਜਗ੍ਹਾ ਤੇ ਲੰਬੇ ਲੰਬੇ ਸੋਕੇ ਪੈਂਦੇ ਨੇ, ਕਈ ਹੋਰ ਖੇਤਰਾਂ ਦੇ ਵਿੱਚ ਲੋੜ ਤੋਂ ਜ਼ਿਆਦਾ ਮੀਂਹ ਪੈਂਦਾ ਹੈ, ਹੀਟ ਵੇਵਸ ਆਉਂਦੀਆਂ ਨੇ। ਇਹਨਾਂ ਸਾਰਾ ਚੀਜ਼ਾਂ ਦਾ ਜਿਹੜਾ ਦੁਰਪ੍ਰਭਾਵ ਹੈ, ਮਾੜੇ ਨੁਕਸਾਨ ਨੇ ਜਿਹੜੇ, ਉਹ ਵੀ ਖੇਤੀ ਦੇ ਉੱਪਰ ਹੀ ਅਸਰ ਉਹਨਾਂ ਦਾ ਪੈ ਰਿਹਾ ਹੈ। ਇਸ ਤੋਂ ਇਲਾਵਾ ਜਿਹੜੀ ਰਹਿੰਦ ਖੂੰਹਦ ਹੈ ਫਸਲਾਂ ਦੀ, ਜਿਵੇਂ ਆਪਾਂ ਪਰਾਲੀ ਸਾੜਨ ਦੀ ਗੱਲ ਕਰ ਰਹੇ ਹਾਂ, ਉਹ ਜਿਹੜੇ ਰਹਿੰਦ ਖੂੰਹਦ ਦੀ ਸੰਭਾਲ ਦੇ ਵੱਡੇ ਸੰਕਟ ਨੇ, ਉਹ ਵੀ ਉਹ ਚੁਣੌਤੀਆਂ ਵੀ ਕਿਸਾਨਾਂ ਦੇ ਸਾਹਮਣੇ ਹੀ ਹਨ। ਇਸ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਹ ਸਾਰੀਆਂ ਚੀਜ਼ਾਂ ਦੇ ਚੱਲਦੇ ਹੋਏ ਇਹਨਾਂ ਦੇ ਨਾਲ ਨਾਲ ਕਿਸਾਨੀ ਇੱਕ ਹੋਰ ਵੀ ਬਹੁਤ ਵੱਡੀ ਮਹਾਮਾਰੀ ਦੇ ਨਾਲ ਜੂਝ ਰਹੀ ਹੈ। ਉਹ ਮਹਾਮਾਰੀ ਹੈ ਵੱਧਦੀ ਆਤਮ ਹੱਤਿਆ ਦਾ ਜਿਹੜਾ ਟ੍ਰੈਂਡ ਹੈ ਉਹ ਕਿਸਾਨੀ ਦੇ ਵਿੱਚ ਚੱਲ ਰਿਹਾ ਹੈ। ਜੇ ਤੁਸੀਂ National Crime Record Bureau N C R B ਦੇ ਅੰਕੜੇ ਚੱਕ ਕੇ ਦੇਖਦੇ ਹੋ ਤਾਂ ਉੱਨੀ ਸੌ ਪਚਾਨਵੇਂ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ ਚਾਰ ਲੱਖ ਤੋਂ ਵੱਧ ਕਿਸਾਨ ਤੇ ਖੇਤ ਮਜ਼ਦੂਰ ਇਹਨਾਂ ਵੱਲੋਂ ਆਤਮ ਹੱਤਿਆ ਕੀਤੀ ਜਾ ਚੁੱਕੀ ਹੈ। ਪੰਜਾਬ ਦੇ ਵਿੱਚ ਵੀ ਤਿੰਨ ਜਿਹੜੀਆਂ ਸਰਕਾਰੀ ਯੂਨੀਵਰਸਿਟੀਆਂ ਨੇ, ਜਿਨ੍ਹਾਂ ਵਿੱਚੋਂ ਪੰਜਾਬੀ ਯੂਨੀਵਰਸਿਟੀ ਵੀ ਇੱਕ ਹੈ, ਉਹਨਾਂ ਵੱਲੋਂ ਇੱਕ ਡੋਰ ਟੂ ਡੋਰ ਸਰਵੇ ਕੀਤਾ ਗਿਆ ਸੀ, ਜਿਸ ਦੇ ਵਿੱਚ ਇਹ ਸਾਹਮਣੇ ਆਇਆ ਸੀ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਪੰਦਰਾਂ ਸਾਲਾਂ ਦੇ ਵਿੱਚ ਕੁੱਲ ਸੋਲਾਂ ਹਜ਼ਾਰ ਛੇ ਸੌ ਛੇ ਕਿਸਾਨ ਤੇ ਖੇਤ ਮਜ਼ਦੂਰ ਆਪਣੀ ਜਾਨ ਲੈ ਚੁੱਕੇ ਨੇ, ਆਤਮ ਹੱਤਿਆ ਕਰ ਚੁੱਕੇ ਨੇ। ਇਹਨਾਂ ਵਿੱਚ ਜ਼ਿਆਦਾਤਰ ਛੋਟੇ ਕਿਸਾਨ ਸੀ ਜਾਂ ਬੇਜ਼ਮੀਨੇ ਖੇਤ ਮਜ਼ਦੂਰ ਸੀਗੇ ਔਰ ਇਹਨਾਂ ਦੋਨਾਂ ਦੇ ਉੱਪਰ ਹੀ ਕਰਜ਼ੇ ਦਾ ਬੋਝ ਇੰਨਾ ਵੱਧ ਗਿਆ ਸੀ ਕਿ ਉਹਨਾਂ ਵੱਲੋਂ ਇਹ ਕਰਜ਼ਾ ਲਾਹੁਣਾ ਬੜਾ ਮੁਸ਼ਕਿਲ ਹੋ ਗਿਆ ਸੀ, ਜਿਸ ਦੇ ਚਲਦੇ ਉਹਨਾਂ ਨੇ ਆਪਣੀ ਜਾਨ ਲੈ ਲਈ, ਆਤਮ ਹੱਤਿਆ ਕਰ ਲਈ। ਹੁਣ ਇਸ ਰਿਪੋਰਟ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਸ ਗੱਲ ਦੀ ਸੰਭਾਵਨਾ ਤੇ ਵਿਚਾਰ ਕਰਨ ਦੀ ਲੋੜ ਹੈ ਕਿ ਖੇਤੀ ਵਿੱਚ ਮੁਨਾਫਾ ਕਿਵੇਂ ਲਿਆਂਦਾ ਜਾਵੇ। Minimum support price M S P, direct income support, ਸਿੱਧੀ ਆਰਥਿਕ ਸਹਾਇਤਾ ਦੇ ਨਾਲ ਨਾਲ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਉੱਪਰ ਵਿਚਾਰ ਕਰਨ ਦੀ ਲੋੜ ਹੈ ਕਿ ਪੈਸਾ ਕਿਵੇਂ ਕਿਸਾਨਾਂ ਦੇ ਕੋਲ ਪਹੁੰਚਦਾ ਕੀਤਾ ਜਾ ਸਕੇ। ਐਮਐਸਪੀ ਦੀ ਕਾਨੂੰਨੀ ਗਰੰਟੀ ਦੇਣ ਦੇ ਜਿਹੜੀ ਮੰਗ ਹੈ, ਉਸ ਦੇ ਉੱਪਰ ਵੀ ਵਿਚਾਰ ਕਰਨ ਦੀ ਗੱਲ ਇਸ ਰਿਪੋਰਟ ਦੇ ਵਿੱਚ ਕਹੀ ਗਈ ਹੈ। ਹੁਣ ਇੱਥੇ ਜ਼ਿਕਰਯੋਗ ਹੈ ਇਹ ਹੈ ਕਿ ਇਸ ਮੰਗ ਨੂੰ ਲੈ ਕੇ ਹੀ ਕਿਸਾਨ ਸ਼ੰਭੂ ਬਾਰਡਰ ਦੇ ਉੱਪਰ ਲਗਾਤਾਰ ਫਰਵਰੀ ਤੋਂ ਅੰਦੋਲਨ ਕਰ ਰਹੇ ਨੇ, ਉੱਥੇ ਬੈਠੇ ਹੋਏ ਨੇ ਤੇ ਹਰਿਆਣਾ ਸਰਕਾਰ ਵੱਲੋਂ ਬੈਰੀਕੇਡ ਲਾ ਕੇ ਰਸਤਾ ਰੋਕਿਆ ਗਿਆ ਹੈ। ਇਸੇ ਰਸਤੇ ਨੂੰ ਖੁਲਵਾਉਣ ਦੇ ਲਈ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਸੀ, ਜਿਹਦੇ ਵਿੱਚ ਇਸ ਕਮੇਟੀ ਦਾ ਗਠਨ ਕੀਤਾ ਗਿਆ ਤੇ ਇਸ ਕਮੇਟੀ ਨੂੰ ਪੰਜਾਬ ਤੇ ਹਰਿਆਣਾ ਦੇ ਸਾਬਕਾ ਜੱਜ ਨਵਾਬ ਸਿੰਘ ਉਹ ਹੈੱਡ ਕਰ ਰਹੇ ਨੇ, ਉਹਨਾਂ ਨੂੰ ਇਸ ਕਮੇਟੀ ਦਾ ਮੁਖੀ ਥਾਪਿਆ ਗਿਆ ਸੀ। ਇਸ ਤੋਂ ਇਲਾਵਾ ਰਿਟਾਇਰਡ ਆਈਪੀਐਸ ਆਫੀਸਰ ਜਿਹੜੇ ਸੀਗੇ ਬੀ ਐਸ ਸੰਧੂ, ਮੋਹਾਲੀ ਦੇ ਇੱਕ ਖੇਤੀ ਮਾਹਰ ਨੇ ਦਵਿੰਦਰ ਸ਼ਰਮਾ, ਪ੍ਰੋਫੈਸਰ ਰਣਜੀਤ ਸਿੰਘ ਘੁੰਮਣ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਐਗਰੀਕਲਚਰ ਇਕਨੋਮਿਸਟ, ਮਤਲਬ ਖੇਤੀਬਾੜੀ ਦੇ ਅਰਥ ਸ਼ਾਸਤਰੀ ਡਾਕਟਰ ਸੁਖਪਾਲ ਸਿੰਘ, ਉਹ ਸਾਰੇ ਵੀ ਇਸ ਕਮੇਟੀ ਦਾ ਹਿੱਸਾ ਸੀ। ਕਮੇਟੀ ਨੇ ਕਾਫੀ ਮੀਟਿੰਗਾਂ ਕੀਤੀਆਂ ਤਾਂ ਕਿ ਇਸ ਮਸਲੇ ਦੇ ਉੱਪਰ, ਇਸ ਮੁੱਦੇ ਦੇ ਉੱਪਰ ਵਿਚਾਰ ਵਟਾਂਦਰਾ ਕੀਤਾ ਜਾ ਸਕੇ ਤੇ ਕਿਸੇ ਹੱਲ ਦੇ ਉੱਪਰ ਪਹੁੰਚਿਆ ਜਾ ਸਕੇ। ਪਹਿਲਾਂ ਤਾਂ ਕਿਸਾਨ ਲੀਡਰਾਂ ਦੇ ਵੱਲੋਂ ਕਮੇਟੀ ਨੂੰ ਮਿਲਣ ਦੇ ਲਈ ਆਪਣੀ ਹਾਮੀ ਨਹੀਂ ਭਰੀ ਗਈ ਸੀ। ਉਹਨਾਂ ਨੇ ਇਨਕਾਰ ਕਰ ਦਿੱਤਾ ਸੀ ਕਿ ਅਸੀਂ ਕਿਸੇ ਵੀ ਬਣਾਈ ਹੋਈ ਕਮੇਟੀ ਨੂੰ ਨਹੀਂ ਮਿਲਾਂਗੇ, ਕਿਉਂਕਿ ਸਾਡੇ ਵੱਲੋਂ ਇਹ ਮੰਗ ਚੱਕੀ ਹੀ ਨਹੀਂ ਗਈ ਗਈ ਕਿਉਂਕਿ ਕਮੇਟੀ ਬਣਾਈ ਜਾਵੇ, ਅਸੀਂ ਤਾਂ ਸਿੱਧਾ ਸਿੱਧਾ ਐਮਐਸਪੀ ਨੂੰ ਕਾਨੂੰਨੀ ਦਰਜਾ ਦੇਣ ਦੀ ਮੰਗ ਕਰ ਰਹੇ ਹਾਂ, ਅਸੀਂ ਕਿਸੇ ਕਮੇਟੀ ਦੀ ਮੰਗ ਨਹੀਂ ਕੀਤੀ। ਇਸ ਕਰਕੇ ਜੋ ਕਮੇਟੀ ਸਾਡੇ ਤੇ ਥੋਪੀ ਗਈ ਹੈ, ਅਸੀਂ ਇਸ ਕਮੇਟੀ ਦੇ ਨਾਲ ਨਹੀਂ ਮਿਲਾਂਗੇ। ਲੇਕਿਨ ਬਾਅਦ ਵਿੱਚ ਫੇਰ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਦੇ ਵਿੱਚ ਕੁਝ ਕਿਸਾਨ ਲੀਡਰਾਂ ਨੇ ਇਸ ਕਮੇਟੀ ਦੇ ਨਾਲ ਮੁਲਾਕਾਤ ਕੀਤੀ, ਲੰਬੀ ਮੁਲਾਕਾਤ ਹੋਈ। ਸਰਵਣ ਸਿੰਘ ਪੰਧੇਰ ਹੋਣੀ ਮੀਟਿੰਗ ਤੋਂ ਦੂਰ ਰਹੇ, ਲੇਕਿਨ ਡੱਲੇਵਾਲ ਨੇ ਜ਼ਰੂਰ ਮੀਟਿੰਗ ਕੀਤੀ ਤੇ ਆਪਣੇ ਵਿਚਾਰ ਰੱਖੇ। ਹੁਣ ਜਿਹੜੇ ਸਟੇਜ ਦੇ ਉੱਤੇ ਕਿਸਾਨੀ ਅੰਦੋਲਨ ਪਹੁੰਚ ਚੁੱਕਿਆ ਹੈ ਕਿ ਜਗਜੀਤ ਸਿੰਘ ਡੱਲੇਵਾਲ ਵੱਲੋਂ ਮਰਨ ਵਰਤ ਤੇ ਬੈਠਣ ਦਾ ਐਲਾਨ ਕਰ ਦਿੱਤਾ ਗਿਆ ਹੈ। ਸਰਵਣ ਸਿੰਘ ਪੰਧੇਰ ਹੋਣਾ ਵੱਲੋਂ ਐਸਕੇਐਮ ਵੱਲੋਂ, ਜਿਹੜਾ ਗੈਰ ਰਾਜਨੀਤਿਕ ਹੈ, ਦਿੱਲੀ ਕੂਚ ਕਰਨ ਲਈ ਦੁਬਾਰਾ ਐਲਾਨ ਕਰ ਦਿੱਤਾ ਗਿਆ ਹੈ, ਪਰ ਇਹ ਕਿਹਾ ਗਿਆ ਹੈ ਕਿ ਇਸ ਵਾਰ ਅਸੀਂ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਜਾਵਾਂਗੇ, ਜਥਿਆਂ ਦੇ ਰੂਪ ਦੇ ਵਿੱਚ ਅੱਗੇ ਵਧਿਆ ਜਾਏਗਾ ਤੇ ਵੱਡੇ ਲੀਡਰ ਇਸ ਜਥਿਆਂ ਦੀ ਅਗਵਾਈ ਕਰਨਗੇ। supremecourt ਵੱਲੋਂ ਵੀ ਬਾਰ-ਬਾਰ ਇਹੀ ਕਿਹਾ ਗਿਆ ਸੀ ਕਿ ਬਿਨਾਂ ਟਰੈਕਟਰ ਟਰਾਲੀਆਂ ਤੋਂ ਜੇ ਕਿਸਾਨ ਜਾਣਾ ਚਾਹੁੰਦੇ ਨੇ ਤੇ ਉਹ ਜਾ ਸਕਦੇ ਨੇ, ਟਰੈਕਟਰ ਟਰਾਲੀਆਂ ਨੂੰ ਲੈ ਕੇ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਹੈ। ਸੋ ਉਹ ਸਟੇਜ ਉੱਥੇ ਹੀ ਦੁਬਾਰਾ ਖੜੀ ਹੈ। ਕਿਸਾਨ ਇਸ ਗੱਲ ਦੇ ਉੱਪਰ ਆ ਗਏ ਨੇ ਕਿ ਅਸੀਂ ਬਿਨਾਂ ਟਰੈਕਟਰ ਟਰਾਲੀਆਂ ਤੋਂ ਜਾਵਾਂਗੇ। ਉਧਰ supremecourt ਵੱਲੋਂ ਬਣਾਈ ਹੋ ਗਈ ਹੋਈ ਜਿਹੜੀ ਕਮੇਟੀ ਹੈ, ਉਸਨੇ ਵੀ ਆਪਣੀ ਰਿਪੋਰਟ ਸੌਂਪ ਦਿੱਤੀ ਹੈ। supremecourt ਇਸ ਰਿਪੋਰਟ ਨੂੰ ਵੀ ਔਨ ਰਿਕਾਰਡ ਲੈ ਲਿਆ ਹੈ। ਇਸ ਰਿਪੋਰਟ ਦੇ ਵਿੱਚ ਵੀ ਜ਼ਿਆਦਾਤਰ ਕਿਸਾਨੀ ਦੇ ਹੱਕ ਵਿੱਚ ਹੀ ਗੱਲਾਂ ਕੀਤੀਆਂ ਗਈਆਂ ਲੱਗਦੀਆਂ ਨੇ, ਜੋ ਕਿ ਅਸੀਂ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕੀਤੀਆਂ ਨੇ ਕਿ ਖੇਤੀ ਦੇ ਵਿੱਚ ਆਰਥਿਕਤਾ ਦੀ ਜਿਹੜੀ ਤੰਗੀ ਹੈ ਕਿਸਾਨੀ ਸੈਕਟਰ 'ਚ, ਰੂਰਲ ਪਾਪੂਲੇਸ਼ਨ 'ਚ ਜੋ ਇਕਨੋਮਿਕ ਡਿਸਟ੍ਰੈਸ ਹੈ, ਉਹਦਾ ਜ਼ਿਕਰ ਕੀਤਾ ਗਿਆ ਹੈ। ਇਸ ਤੰਗੀ ਦੇ ਕਾਰਨ ਹੋ ਰਹੀਆਂ ਆਤਮ ਹੱਤਿਆਵਾਂ ਦਾ ਜ਼ਿਕਰ ਕੀਤਾ ਗਿਆ ਹੈ। ਖੇਤੀ ਸੈਕਟਰ ਦੇ ਉੱਪਰ ਜਾਂ ਕਿਸਾਨਾਂ ਦੇ ਉੱਪਰ ਵੱਧ ਰਹੇ, ਲਗਾਤਾਰ ਵੱਧ ਰਹੇ ਕਰਜ਼ੇ ਦਾ ਜ਼ਿਕਰ ਵੀ ਕੀਤਾ ਗਿਆ ਹੈ। ਹੋਰ ਜਿਹੜੇ ਸੰਕਟ ਨੇ, ਪਾਣੀ ਦੀ ਘਾਟ, ਮੌਸਮ ਦਾ ਬਦਲਣਾ, ਉਹਨਾਂ ਸਾਰਿਆਂ ਦੀ ਵੀ ਜਿਹੜੀ ਜਾਣਕਾਰੀ ਹੈ ਇਸ ਰਿਪੋਰਟ ਦੇ ਵਿੱਚ ਸ਼ਾਮਿਲ ਕੀਤੀ ਗਈ ਹੈ। ਜੋ ਮੁੱਖ ਮੰਗ ਹੈ ਕਿਸਾਨਾਂ ਦੀ ਕਿ ਐਮਐਸਪੀ, ਮਿਨੀਮਮ ਸਪੋਰਟ ਪ੍ਰਾਈਸ ਨੂੰ ਕਾਨੂੰਨੀ ਤੌਰ ਤੇ ਲਾਗੂ ਕੀਤਾ ਜਾਵੇ, ਉਸ ਦੀ ਵੀ ਸਿਫਾਰਿਸ਼ ਇੱਕ ਤਰੀਕੇ ਨਾਲ ਇਸ ਕਮੇਟੀ ਦੇ ਵਿੱਚ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਦੇ ਉੱਪਰ ਵਿਚਾਰ ਕਰਨ ਦੀ ਲੋੜ ਹੈ। ਸਾਰੀਆਂ ਗੱਲਾਂ ਜੋ ਕਿਸਾਨਾਂ ਦੇ ਪੱਖ ਵਿੱਚ ਨੇ, ਜੋ ਕਿਸਾਨ ਆਪਣੀ ਸੱਚਾਈ ਦੱਸਦੇ ਨੇ, ਉਸ ਨੂੰ ਵੀ ਇਸ ਰਿਪੋਰਟ ਦੇ ਵਿੱਚ ਸ਼ਾਮਲ ਕਰਕੇ supremecourt ਨੂੰ ਦੇ ਦਿੱਤਾ ਗਿਆ ਹੈ। ਹੁਣ ਸਾਰੀਆਂ ਨਜ਼ਰਾਂ ਦੇਸ਼ ਦੀ ਸਰਵਉੱਚ ਅਦਾਲਤ ਦੇ ਉੱਪਰ ਨੇ ਕਿ supremecourt ਇਹਨਾਂ ਸਿਫਾਰਸ਼ਾਂ ਤੋਂ ਬਾਅਦ ਅੱਗੇ ਸਰਕਾਰ ਨੂੰ ਕੀ ਹਦਾਇਤਾਂ ਦਿੰਦੀ ਹੈ, ਕੀ ਦਿਸ਼ਾ ਨਿਰਦੇਸ਼ ਸਰਕਾਰ ਨੂੰ ਦਿੱਤੇ ਜਾਂਦੇ ਹਨ ਤੇ ਸਰਕਾਰ ਉਹਨਾਂ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਿਵੇਂ ਕਰਦੀ ਹੈ। ਸਾਰੀਆਂ ਨਜ਼ਰਾਂ ਇਸ ਸਾਰੇ ਮਾਮਲੇ ਉੱਪਰ ਹੀ ਟਿਕੀਆਂ ਹੋਈਆਂ ਨੇ। ਕਿੰਨੀ ਦੇਰ supremecourt ਲਗਾਉਂਦੀ ਹੈ ਆਪਣੀਆਂ ਸਿਫਾਰਸ਼ਾਂ ਦੇਣ ਨੂੰ, ਆਪਣੀਆਂ ਹਦਾਇਤਾਂ ਕੇਂਦਰ ਸਰਕਾਰ ਨੂੰ ਜਾਰੀ ਕਰਨ ਦੇ ਵਿੱਚ, ਇਹ ਵੀ ਬੜਾ ਅਹਿਮ ਹੋਏਗਾ ਦੇਖਣਾ ਕਿ ਕਿੰਨਾ ਟਾਈਮ supremecourt ਲੈਂਦੀ ਹੈ।
ਜਦੋਂ ਹੁਣੇ ਛੱਬੀ ਨਵੰਬਰ ਜਾਂ ਛੇ ਦਸੰਬਰ ਵਰਗੀਆਂ ਤਰੀਕਾਂ ਕਿਸਾਨ ਯੂਨੀਅਨ ਦੇ ਲੀਡਰਾਂ ਵੱਲੋਂ ਐਲਾਨ ਕਰ ਦਿੱਤੀਆਂ ਗਈਆਂ ਨੇ, ਉਸੇ ਸਮੇਂ ਤੇ ਜੇ ਸੁਪਰੀਮ ਕੋਰਟ ਇਹਦਾ ਹੱਲ ਕੁਝ ਸਿਫਾਰਸ਼ਾਂ ਜਾਂ ਕੁਝ ਹਦਾਇਤਾਂ ਦੇ ਤੌਰ ਦੇ ਵਿੱਚ ਦੇ ਦਿੰਦੀ ਹੈ, ਤਾਂ ਲੱਗਦਾ ਹੈ ਇਹ ਅੰਦੋਲਨ ਖਤਮ ਹੋ ਸਕੇਗਾ ਤੇ ਹੋ ਸਕਦਾ ਹੈ ਸਰਕਾਰ ਕਿਸਾਨਾਂ ਦੇ ਲਈ ਕੋਈ ਪੈਕੇਜ, ਕੋਈ ਇਸ ਤਰੀਕੇ ਦੇ ਉਹਨਾਂ ਦਾ ਜਿਹਦੇ ਵਿੱਚ ਮੰਗਾਂ ਮੰਨੀਆਂ ਜਾਣ ਤੇ ਉਹਨਾਂ ਨੂੰ ਆਰਥਿਕ ਪੱਖੋਂ ਸੌਖਾ ਕੀਤਾ ਜਾ ਸਕੇ, ਉਹਨਾਂ ਦੇ ਕਰਜ਼ੇ ਦੇ ਬੋਝ ਨੂੰ ਕਿਸੇ ਤਰੀਕੇ ਨਾਲ ਹਟਾਇਆ ਜਾ ਸਕੇ, ਉਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਵੀ ਸ਼ਾਇਦ ਕੋਈ ਕੰਮ ਹੋ ਸਕੇ। ਇਸੇ ਕਾਮਨਾ ਦੇ ਨਾਲ ਕਿ ਹੱਲ ਬਹੁਤ ਛੇਤੀ ਨਿਕਲੇਗਾ ਤੇ ਕਿਸਾਨੀ ਆਪਣੇ ਇਸ ਸੰਕਟ ਦੇ ਵਿੱਚੋਂ ਜਲਦੀ ਬਾਹਰ ਨਿਕਲ ਆ ਪਾਏਗੀ ਤੇ ਖੁਸ਼ਹਾਲੀ ਦੇ ਵੱਲ ਕਦਮ ਚੱਕੇਗੀ। ਇਸੇ ਆਸ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।